ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਅ, ਮੁਕਤਸਰ ਸਾਹਿਬ ਜੇਲ੍ਹ ਤੋਂ ਰਿਹਾ ਹੋਇਆ ਹੈਗਾ ਵਾ ਔਰ ਮੇਰੇ ਨਾਲ ਜਿਹੜੇ ਮੁਲਾਜ਼ਮ ਨੇ, ਉਹਨਾਂ ਦਾ ਕਹਿਣਾ ਵੀ ਤਿੰਨ ਘੰਟੇ ਲੱਗ ਜਾਣਗੇ, ਲਗਭਗ ਨੌਂ ਕੁ ਵਜੇ ਸਮਝਿਆ ਜਾਵੇ ਮੈਂ ਅ, ਜਿਹੜਾ ਵਾ ਉਹ ਬਹਾਦਰਗੜ੍ਹ ਕਿਲੇ ਪਹੁੰਚੂਗਾ, ਜਿੱਥੇ ਮੇਰੀ ਗੱਡੀ ਖੜੀ ਆ। ਕੋਈ ਸਾਥੀ ਸਾਡੇ ਦੋ ਢਾਈ ਵਜੇ ਰਿਹਾ ਹੋਏ, ਉਹ ਵੀ ਆ ਰਹੇ ਨੇ। ਤੋਂ ਪ੍ਰੈਸ ਨੂੰ ਸਾਡੀ ਬੇਨਤੀ ਹੈ ਵੀ ਨੌਂ ਵਜੇ ਅ, ਮੇਰੀ ਅਪੀਲ ਹੈ, ਬਹਾਦਰਗੜ੍ਹ ਕਿਲੇ ਜ਼ਰੂਰ ਪਹੁੰਚੇ, ਉੱਥੇ ਅਸੀਂ ਜ਼ਰੂਰ ਆਪਣੀ ਗੱਲਬਾਤ ਕਰਾਂਗੇ। ਧੰਨਵਾਦ। ਅੱਜ ਹੀ ਰਿਹਾ ਕੀਤਾ ਗਿਆ ਔਰ ਸਰਕਾਰ ਨੇ ਜਿਵੇਂ ਸਾਡਾ ਮੋਰਚਾ ਖੰਡਾਇਆ, ਪੁੱਟਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜੋ ਕੁਝ ਵੀ ਜਾ ਕੇ ਪਤਾ ਲੱਗੂ ਹੁਣ ਸ਼ੰਭੂ ਤੇ ਜਦੋਂ ਜਾਇਜ਼ਾ ਲਾ ਕੇ ਜਾਂ ਖਨੌਰੀ ਤੇ ਕੀ ਮਾਹੌਲ ਆ ਔਰ ਬਾਕੀ।
ਸੋ ਦੋਸਤੋ, ਅਹ ਰਾਤ ਪਤਾ ਲੱਗਾ ਆ ਕਿ ਜਿੰਨੇ ਵੀ ਗ੍ਰਿਫਤਾਰ ਸਾਥੀ ਸੀ, ਸਾਰੇ ਰਿਹਾ ਕਰ ਦਿੱਤੇ ਆ। ਚੰਗੀ ਗੱਲ ਹੈ, ਪਰ ਜਿਹੜਾ ਐਸਕੇਐਮ ਵੱਲੋਂ ਪ੍ਰੋਗਰਾਮ ਰੱਖਿਆ ਹੋਇਆ ਸੀ ਜ਼ਿਲ੍ਹਾ ਹੈੱਡਕੁਆਟਰਾਂ ਤੇ, ਉਹ ਨਾ ਤਾਂ ਸਿਰਫ ਇਹਨਾਂ ਨੂੰ ਸਾਥੀਆਂ ਨੂੰ ਰਿਹਾ ਕਰਾਉਣ ਵਾਸਤੇ ਸੀ, ਉਹਦੇ ਵਿੱਚ ਮੰਗਾਂ ਹੋਰ ਵੀ ਸਨ। ਉਹਦੇ ਵਿੱਚ ਇਹ ਮੰਗਾਂ ਸਨ ਕਿ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਪੁਲਿਸ ਵੱਲੋਂ ਵਰਤੀ ਗਈ ਅੰਨੀ ਜਿਹੜੀ ਤਾਕਤ ਹੈ, ਸੋ ਉਹਦੇ ਅ, ਵਿਰੋਧ ਦੇ ਵਿੱਚ ਲੋਕਾਂ ਦੇ ਸੰਘਰਸ਼ ਨੂੰ, ਜਮਹੂਰੀ ਹੱਕਾਂ ਨੂੰ ਜਿਹੜਾ ਬਹਾਲ ਕੀਤਾ ਜਾਵੇ। ਲੋਕਾਂ ਦੇ ਸੰਘਰਸ਼ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਦੇ ਜਮਹੂਰੀ ਹੱਕ ਹੈ, ਉਹਨਾਂ ਨੂੰ ਉਹ ਉਹ ਬਹਾਲ ਕੀਤਾ ਜਾਵੇ। ਇਸ ਤਰ੍ਹਾਂ ਪੁਲਿਸ ਰਾਜ ਜਿਹੜਾ ਕਾਇਮ ਕਰਕੇ ਸੰਘਰਸ਼ੀ ਲੋਕਾਂ ਨੂੰ ਡਰਾਉਣਾ ਤੇ ਉਹਨਾਂ ਦੇ ਧਰਨਿਆਂ ਨੂੰ ਚੁਕਾਉਣਾ, ਇਹ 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 ਵੱਡੀ ਲੋਕਤੰਤਰ ਦੀ ਮੈਂ ਕਹਿੰਦਾ ਹੱਤਿਆ ਆ। ਸੋ ਅ, ਦੂਸਰੀ ਗੱਲ, ਮੋਰਚੇ ਦੇ ਵਿੱਚੋਂ ਨੁਕਸਾਨਿਆ ਹੋਇਆ ਸਮਾਨ, ਜਿੰਨਾ ਜੇਸੀਬੀ ਬੁਲਡੋਜ਼ਰਾਂ ਨਾਲ ਅ, ਜਿਹੜਾ ਪੁਲਿਸ ਨੇ ਸਮਾਨ ਨੂੰ ਦਰੜ ਕੇ ਰੱਖ ਦਿੱਤਾ ਹੈ, ਉਹਦੀ ਭਰਪਾਈ ਜਿਹੜੀ ਹੈ ਪੰਜਾਬ ਸਰਕਾਰ ਕਰੇ। ਔਰ ਹਾਲੇ ਤੱਕ ਸਾਥੀਆਂ ਦੀਆਂ ਟਰੈਕਟਰ ਟਰਾਲੀਆਂ ਤੇ ਹੋਰ ਸਮਾਨ ਜਿਹੜਾ ਚੋਰੀ ਹੋਇਆ, ਲੱਭ ਨਹੀਂ ਰਿਹਾ। ਸੋ ਉਹਦੇ ਵਿੱਚ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਉਹ ਸਮਾਨ ਜਲਦ ਤੋਂ ਜਲਦ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ। ਸੋ ਰਹਿੰਦੀਆਂ ਮੰਗਾਂ ਤੇ ਤਾਂ ਹਮੇਸ਼ਾ ਐਸਕੇਐਮ ਅੰਦੋਲਨ ਲੜਦਾ ਆ। ਸੋ ਅੱਜ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਆ, ਇਹ ਜਿਹੜਾ ਪੁਲਿਸ ਵੱਲੋਂ ਅੰਨਾ ਤਸ਼ੱਦਦ ਕੀਤਾ, ਜਿਹੜਾ ਅੱਜ ਪੁਲਿਸ ਰਾਜ ਸਥਾਪਿਤ ਕਰਨ ਦੀ ਗੱਲ ਕਰ ਰਹੀ ਆ ਪੰਜਾਬ ਸਰਕਾਰ, ਸੰਘਰਸ਼ੀਲ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਸਾਰੇ ਦਮਨ ਦੇ ਦਮਨਕਾਰੀ ਨੀਤੀ ਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਅ, ਅਠਾਈ ਤਰੀਕ ਨੂੰ ਅੱਜ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਜਿਹੜਾ ਆ ਉਹ ਰੋਸ ਪ੍ਰਦਰਸ਼ਨ, ਰੋਸ ਮੁਜ਼ਾਹਰੇ ਜਿਹੜੇ ਕਰਕੇ ਉਹ ਅਸੀਂ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦੇਵਾਂਗੇ, ਤਾਂ ਜੋ ਜਿਹੜਾ ਸਾਡੇ ਤੇ ਅਤਿਆਚਾਰ ਕੀਤੇ ਆ, ਸਾਥੀਆਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਨਜਾਇਜ਼ ਜੇਲ੍ਹਾਂ 'ਚ ਬੰਦ ਕਰਕੇ ਰੱਖਿਆ, ਉਹਨਾਂ ਦੇ ਸਮਾਨ ਨੂੰ ਦਰੜਿਆ, ਸਮਾਨ ਚੋਰੀ ਹੋਇਆ, ਸਮਾਨ ਨੁਕਸਾਨਿਆ ਗਿਆ, ਸੋ ਸਾਰੇ ਦੀ ਭਰਪਾਈ ਕਰਨ ਵਾਸਤੇ ਗਿਆਰਾਂ ਤੋਂ ਤਿੰਨ ਵਜੇ ਤੱਕ ਜਿਹੜਾ ਆ ਜ਼ਿਲ੍ਹਾ ਹੈੱਡਕੁਆਟਰ ਤੇ ਐਸਕੇਐਮ ਵੱਲੋਂ ਸਾਥੀ ਜਥੇਬੰਦੀਆਂ ਦੇ ਨਾਲ ਰਲ ਕੇ, ਜਨਤਕ ਜਥੇਬੰਦੀਆਂ ਦੇ ਨਾਲ ਰਲ ਕੇ ਜਿਹੜਾ ਆ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ। ਸੋ ਉੱਥੇ ਅੱਜ ਰੋਸ ਪ੍ਰਦਰਸ਼ਨ ਜਿਹੜਾ ਕਰਾਂਗੇ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਲੜਨੇ ਵਾਲੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਗਿਆਰਾਂ ਤੋਂ ਤਿੰਨ ਵਜੇ ਤੱਕ ਜਿਹੜਾ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਪਦੇ ਆਪਦੇ ਜ਼ਿਲ੍ਹਿਆਂ ਦੇ।